ਪੰਜਾਬ ਪੁਲਿਸ ਨੇ ਪੂਰਾ ਧੱਕਾ ਕੀਤਾ ਜੀ, ਪੂਰੇ ਉਹਨਾਂ ਨੇ ਧੱਕੇ ਮਾਰੇ, ਰੋਕ- ਅ, ਕਿਸਾਨ ਵੀਰਾਂ ਨੂੰ ਆਉਣ ਤੋਂ ਰੋਕਿਆ ਗਿਆ ਤੇ ਸ਼ੰਭੂ ਜਿਹੜਾ ਰੇਲਵੇ ਸਟੇਸ਼ਨ ਹੈ, ਉੱਥੇ ਕਿਸਾਨ ਪਹੁੰਚ ਚੁੱਕੇ ਨੇ। ਸਹੀ ਸਾਢੇ ਬਾਰਾਂ ਵਜੇ ਟਰੈਕ ਜਾਮ ਕਰ ਦਿੱਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਹਜੇ ਅਸੀਂ ਟਰੈਕ ਤੋਂ ਇੱਕ ਸਾਈਡ 'ਚ ਬੈਠੇ ਹਾਂ ਤੇ ਸਾਢੇ ਬਾਰਾਂ ਵਜੇ ਟਰੈਕ ਜਾਮ ਕਰ ਦਿੱਤਾ ਜਾਊਗਾ। ਪਰ ਪੰਜਾਬ ਸਰਕਾਰ ਨੇ ਜਿਹੜੀ ਅੱਜ ਕਰਤੂਤ ਕੀਤੀ ਹੈ, ਸਾਡੇ ਤੇ ਲਾਠੀ ਚਾਰਜ ਹੋਇਆ ਜਿਹੜਾ, ਉਹਨੇ ਧੱਕੇ ਮਾਰੇ, ਇਹ ਪੰਜਾਬ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ, ਭਗਵੰਤ ਮਾਨ ਸਰਕਾਰ ਨੂੰ।